ਅਮਰੀਕਾ 'ਚ ਜਿੰਨੇ ਵੀ H1B visa ਧਾਰਕ ਆ ਜਾਂ F ਵੀਜ਼ੇ ਵਾਲੇ ਆ ਜਾਂ ਫਿਰ ਡਿਪੈਂਡੈਂਟ ਵੀਜ਼ੇ ਤੇ ਆ, ਜਿਨ੍ਹਾਂ ਕੋਲ H1B visa, ਉਹਨਾਂ ਦੇ ਬੱਚੇ ਜਾਂ ਉਹਨਾਂ ਦੀ ਫੈਮਿਲੀ ਕੋਈ ਵੀ ਉੱਥੇ ਹੈਗੇ ਆ ਇਸ ਟਾਈਮ ਦੇ ਉੱਪਰ ਅਮਰੀਕਾ ਦੇ ਵਿੱਚ, ਸੋ ਉਹਨਾਂ ਨੂੰ ਆਪਣੀ ਹੋਮ ਕੰਟਰੀ ਨਹੀਂ ਜਾਣਾ ਚਾਹੀਦਾ, ਕਿਉਂਕਿ ਵਾਪਸ ਟਰੰਪ ਪ੍ਰਸ਼ਾਸਨ ਉਹਨਾਂ ਨੂੰ ਨਹੀਂ ਵੜਨ ਦੇਵੇਗਾ ਅਮਰੀਕਾ ਦੇ ਵਿੱਚ। ਜੀ ਹਾਂਜੀ, ਆਪਾਂ ਇਹਦੇ ਬਾਰੇ ਅੱਜ ਗੱਲਬਾਤ ਕਰਨੀ ਆ। ਬਹੁਤ ਵੱਡੀ ਚੇਤਾਵਨੀ ਸਾਹਮਣੇ ਆ ਰਹੀ ਆ। ਬਹੁਤ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਉਹ ਲੋਕਾਂ ਨੂੰ ਵੀ ਕਰਨਾ ਪੈ ਰਿਹਾ ਜਿਹੜੇ ਇੰਡੀਆ ਜਾ ਰਹੇ ਆ ਜਾਂ ਜਾਣ ਬਾਰੇ ਸੋਚ ਰਹੇ ਆ, ਫਿਰ ਤੁਹਾਨੂੰ ਅਮਰੀਕਾ ਦੇ ਵਿੱਚ ਐਂਟਰੀ ਨਹੀਂ ਮਿਲੇਗੀ। ਸੋ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਆ, ਲਾਸਟ ਤੱਕ ਜ਼ਰੂਰ ਦੇਖ ਲਿਓ ਤਾਂ ਕਿ ਤੁਸੀਂ ਕਿਸੇ ਐਦਾਂ ਦੀ ਹਰਕਤ ਦਾ ਸ਼ਿਕਾਰ ਨਾ ਹੋ ਜਿਓ, ਤਾਂ ਕਿ ਤੁਸੀਂ ਫਿਰ ਪਛਤਾਉਂਦੇ ਰਹੋ ਕਿ ਅਸੀਂ ਹੁਣ ਇੰਡੀਆ ਆਏ ਆ, ਇੰਡੀਆ ਜੋਗੇ ਹੀ ਰਹਿ ਗਏ, ਐਂਟਰੀ ਤੁਹਾਨੂੰ ਵਾਪਸ ਮਿਲਣੀ ਹੈ ਨਹੀਂ। ਸੋ ਇਹ ਬਹੁਤ ਵੱਡੀ ਖਬਰ ਆ, ਕਿਉਂਕਿ ਜਿੰਨੇ ਵੀ ਇਮੀਗ੍ਰੇਸ਼ਨ ਸਪੈਸ਼ਲਿਸਟ ਆ ਉਹਨਾਂ ਸਾਰਿਆਂ ਨੇ ਵੀ ਇਹ ਗੱਲ ਤੁਹਾਨੂੰ ਪਹਿਲਾਂ ਤੋਂ ਹੀ ਕਹੀ ਹੋਈ ਆ, ਔਰ ਈਵਨ ਇੱਥੇ ਤੱਕ ਕਿ ਗੂਗਲ ਵਾਲੇ ਹੋ ਗਏ, ਮਾਈਕਰੋਸਾਫਟ ਵਾਲੇ ਹੋ ਗਏ ਜਾਂ ਐਪਲ ਵਾਲੇ ਹੋ ਗਏ, ਉਹਨਾਂ ਨੇ ਵੀ ਤੁਹਾਨੂੰ ਇਹ ਵਾਰਨਿੰਗ ਦਿੱਤੀ ਹੋਈ ਆ ਕਿ ਅਗਰ ਤੁਸੀਂ ਇੰਡੀਆ ਦੇ ਵਿੱਚ ਹੋ ਤਾਂ ਜਲਦੀ ਜਲਦੀ ਵਾਪਸ ਆ ਜਾਓ। ਅਗਰ ਤੁਸੀਂ ਇੰਡੀਆ ਜਾਣ ਬਾਰੇ ਸੋਚ ਰਹੇ ਹੋ ਤਾਂ ਇਹ ਭੁੱਲ ਕੇ ਵੀ ਗਲਤੀ ਨਾ ਕਰਿਓ, ਫਿਰ ਇਹ ਨਾ ਹੋਵੇ ਕਿ ਤੁਹਾਨੂੰ ਐਂਟਰੀ ਹੀ ਨਾ ਮਿਲੇ ਔਰ ਫਿਰ ਤੁਹਾਡੀਆਂ ਜੌਬ ਵੀ ਜਾਣਗੀਆਂ ਔਰ ਤੁਹਾਡੇ ਜਿਹੜੇ ਸੁਪਨੇ ਸੋਚੇ ਹੋਏ ਆ ਕਿ ਤੁਹਾਡੇ ਬੱਚਿਆਂ ਦੇ ਸਕੂਲ ਉੱਥੇ ਚੱਲਦੇ ਪਏ ਆ, ਤੁਹਾਡੇ ਘਰ-ਬਾਰ ਉੱਥੇ ਆ, ਸਾਰਾ ਕੁਝ ਉੱਥੇ ਆ, ਗੱਡੀਆਂ ਲੈ ਕੇ ਰੱਖੀਆਂ, ਉਹ ਤੁਹਾਡੀਆਂ ਸਾਰੀਆਂ ਧਰੀਆਂ ਦੀਆਂ ਧਰੀਆਂ ਰਹਿ ਜਾਣਗੀਆਂ, ਕਿਉਂਕਿ ਤੁਹਾਨੂੰ ਐਂਟਰੀ ਹੀ ਨਹੀਂ ਮਿਲਣੀ ਅਮਰੀਕਾ ਦੇ ਵਿੱਚ ਦੁਬਾਰੇ। ਸੋ ਇਹਦੇ ਬਾਰੇ ਆਪਾਂ ਗੱਲ ਕਰਨੀ ਆ ਆਪਾਂ ਤੁਹਾਡੇ ਨਾਲ ਕਿ ਇਹ ਲੜਾਈ ਸਿਰਫ ਸਿਰਫ ਇਹ ਨਹੀਂ ਹੈਗੀ ਕਿ ਟਰੰਪ ਪ੍ਰਸ਼ਾਸਨ ਜਦੋਂ ਦਾ ਆਇਆ, ਤੁਹਾਨੂੰ ਪਤਾ ਹੈ ਕਿ ਕਾਰਵਾਈ ਤੇ ਕਾਰਵਾਈ ਹੋ ਰਹੀ ਆ, ਔਰ ਜਿੰਨੇ ਵੀ ਇਲੀਗਲ ਇਮੀਗ੍ਰਾਂਟਸ ਆ ਜਿਨ੍ਹਾਂ ਨੇ ਡੋਂਕੀ ਲਾ ਕੇ ਜਾਂ ਬਾਰਡਰ ਕ੍ਰਾਸਿੰਗ ਕਰਕੇ ਇੱਥੇ ਆਏ ਹੋਏ ਆ ਅਮਰੀਕਾ ਦੇ ਵਿੱਚ, ਸੋ ਉਹਨਾਂ ਦੀ ਫੜੋ ਫੜਾਈ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਹੋ ਰਹੀ ਆ। ਮੁਹਿੰਮ ਬਹੁਤ ਜ਼ਿਆਦਾ ਵਧਾਈ ਹੋਈ ਆ। ਆਈਸ ਦੇ ਫੈਡਰਲ ਏਜੰਟ ਹੋ ਗਏ ਜਿਹੜੇ, ਇਹਨਾਂ ਦੀ ਭਰਤੀ ਲਗਾਤਾਰ ਚੱਲਦੀ ਪਈ ਆ। ਇਹਨਾਂ ਨੂੰ ਮਿਲੀਅਨ ਦੇ ਵਿੱਚ ਫੰਡ ਪ੍ਰੋਵਾਈਡ ਕਰਵਾਏ ਜਾ ਰਹੇ ਆ ਕਿ ਬਸ ਜਿੰਨੇ ਵੀ ਹੈਗੇ ਆ ਇੱਥੇ ਅਨਡਾਕੂਮੈਂਟਡ ਲੋਕ, ਤੁਸੀਂ ਉਹਨਾਂ ਨੂੰ ਫੜ ਕੇ ਕੱਢ ਦਿਓ, ਜੋ ਮਰਜ਼ੀ ਕਰ ਲਓ। ਔਰ ਇਹਦੇ ਰਿਜ਼ਲਟ ਵੀ ਤੁਹਾਨੂੰ ਪਤਾ ਸਾਰਿਆਂ ਸਾਹਮਣੇ ਆ ਕਿ 2025 ਚ 2.5 ਮਿਲੀਅਨ ਦੇ ਆਸ-ਪਾਸ ਲੋਕਾਂ ਨੂੰ ਕੱਢ ਦਿੱਤਾ ਅਮਰੀਕਾ ਚੋਂ, ਜਿਹ ਚੋਂ ਵੱਡੀ ਗਿਣਤੀ ਉਹ ਆ ਕਿ ਜਿਹੜੇ ਖੁਦ ਛੱਡ ਕੇ ਚਲੇ ਗਏ। ਖੁਦ ਛੱਡ ਕੇ ਕਹਿਣ ਦਾ ਇੱਕ ਮਤਲਬ ਆ, ਪਰ ਮਜਬੂਰ ਕੀਤਾ ਗਿਆ ਉਹਨਾਂ ਨੂੰ ਇੱਥੋਂ ਕੱਢਣ ਦੇ ਲਈ ਔਰ ਛੱਡਣ ਦੇ ਲਈ। ਸੋ ਐਸੇ ਦੇ ਦਰਮਿਆਨ ਟਰੰਪ ਸਾਹਿਬ ਨੂੰ ਇਹ ਆ ਕਿ ਮੇਰੇ ਇਹ ਅੰਕੜੇ ਐਡੇ ਵੱਡੇ ਹੋ ਜਾਣ ਕਿ ਮੈਨੂੰ ਯਾਦ ਕੀਤਾ ਜਾਵੇ ਕਿ ਹਾਂਜੀ ਮੈਂ ਇਹ ਕੁਝ ਕਰ ਦਿੱਤਾ। ਜੀ ਹਾਂਜੀ, ਹੁਣ ਇਹ ਲੜਾਈ ਕੱਚੇ ਤੇ ਪੱਕਿਆਂ ਦੀ ਲਈ ਆ, ਕਿਉਂਕਿ ਕੱਚਿਆਂ ਨੂੰ ਜਦੋਂ ਕਰਦਾ ਸੀ ਟਰੰਪ ਪ੍ਰਸ਼ਾਸਨ ਤਾਂ ਲੋਕਾਂ ਦੇ ਕਮੈਂਟ ਥੱਲੇ ਆਉਂਦੇ ਸੀ, ਵਧੀਆ ਟਰੰਪ ਜੋ ਕਰ ਰਿਹਾ ਕੰਮ ਵਧੀਆ ਕਰ ਰਿਹਾ। ਪਰ ਹੁਣ ਇਹ ਲੜਾਈ ਟਰੰਪ ਦੀ ਸੋਚ ਦੀ ਆ, ਟਰੰਪ ਕੀ ਸੋਚ ਰਿਹਾ। ਇਹ ਲੜਾਈ ਟਰੰਪ ਦੇ ਪ੍ਰਸ਼ਾਸਨ ਦੀ ਹੈ, ਪੂਰੀ ਟੀਮ ਦੀ ਆ ਕਿ ਉਹ ਕੀ ਸੋਚ ਰਹੀ ਆ। ਜੀ ਹਾਂਜੀ, ਅਮਰੀਕਾ ਦੇ ਵਿੱਚ ਜਦੋਂ ਵੀ ਤੁਸੀਂ ਸਟੈਂਪਿੰਗ ਦੇ ਲਈ ਇੰਡੀਆ ਜਾਂਦੇ ਆ, ਆਪਣੀ ਹੋਮ ਕੰਟਰੀ ਜਾਂਦੇ ਆ, ਕੀ ਹੁੰਦਾ ਕਿ ਉਸ ਟਾਈਮ ਤੇ ਤੁਹਾਨੂੰ ਵਾਪਸੀ ਦੀਆਂ ਅਪਾਇੰਟਮੈਂਟ ਦੀਆਂ ਡੇਟਾਂ ਹੀ ਨਹੀਂ ਮਿਲਦੀਆਂ। ਅਗਰ ਤੁਸੀਂ ਚਲੇ ਗਏ ਆ, ਸਾਲ ਸਾਲ 2-2 ਸਾਲ ਤੁਹਾਨੂੰ ਅਪਾਇੰਟਮੈਂਟਸ ਹੀ ਨਹੀਂ ਮਿਲ ਰਹੀ ਇਸ ਟਾਈਮ ਦੇ ਉੱਪਰ। ਇਹ ਮੈਂ ਨਹੀਂ ਕਹਿ ਰਿਹਾ, ਇਹ ਰਿਪੋਰਟਸ ਆ ਰਹੀ ਆ ਗੂਗਲ ਦੇ ਉੱਪਰ, ਤੁਸੀਂ ਆਪ ਖੁਦ ਵੀ ਸਰਚ ਕਰਕੇ ਦੇਖ ਲਿਓ ਕਿੰਨਾ ਕੁ ਜ਼ਿਆਦਾ ਬੁਰਾ ਹਾਲ ਆ। ਔਰ ਤੁਸੀਂ ਸਾਲ ਡੇਢ ਸਾਲ ਉੱਥੇ ਬੈਠ ਗਏ ਔਰ ਜਿੱਥੇ ਤੁਹਾਡੀ ਕੰਪਨੀ ਦੇ ਵਿੱਚ ਜੌਬ ਚੱਲਦੀ ਪਈ ਆ, ਤੁਸੀਂ ਜੌਬ ਤੋਂ ਵੀ ਹੱਥ ਧੋਓਗੇ, ਕਿਉਂਕਿ ਉਹ ਸਾਫ਼-ਸਾਫ਼ ਕਹਿ ਦਿੰਦੇ ਆ ਤੁਹਾਨੂੰ, ਅਗਰ ਤੁਸੀਂ ਨਹੀਂ ਆ ਸਕਦੇ ਤਾਂ ਫਿਰ ਤੁਸੀਂ ਆਪਣੀ ਜੌਬ ਤੋਂ ਹੱਥ ਧੋ ਸਕਦੇ ਹੋ, ਕਿਉਂਕਿ ਉਹਨਾਂ ਨੂੰ ਕੰਮ ਚਾਹੀਦਾ। ਕੰਮ ਦੇ ਲਈ ਹੀ ਉਹਨਾਂ ਨੇ ਤੁਹਾਨੂੰ ਪੇ ਕੀਤਾ, ਕੰਮ ਦੇ ਲਈ ਹੀ ਤੁਹਾਨੂੰ ਹਾਇਰ ਕੀਤਾ, ਕਿਉਂਕਿ Trump ਪ੍ਰਸ਼ਾਸਨ ਨੇ ਤਾਂ ਪੂਰਾ ਹੀ ਪੂਰਾ ਜ਼ੋਰ ਲਾ ਰੱਖਿਆ ਕਿ ਇੰਡੀਅਨ ਜਿੰਨੇ ਵੀ ਇਲੀਗਲ ਇਮੀਗ੍ਰੈਂਟਸ, ਉਹਨਾਂ ਨੂੰ ਤਾਂ ਅਸੀਂ ਕੱਢ ਹੀ ਦੇਣਾ, ਜਿੱਦਾਂ ਮਰਜ਼ੀ ਕੱਢ ਦਈਏ। ਪਰ ਹੁਣ ਗਲੇ ਦੀ ਹੱਡੀ ਬਣੇ ਹੋਏ ਆ ਇੰਡੀਅਨ ਉਹ ਜਿਹੜੇ ਇੱਥੇ Green Card ਵਾਲੇ ਆ, ਜਿਹੜੇ H1B visa ਧਾਰਕ ਆ, ਜਿਹੜੇ ਇੱਥੇ ਪੱਕੇ ਆ, ਉਹ ਹੁਣ Trump ਸਾਹਿਬ ਦੀ ਗਲੇ ਦੀ ਹੱਡੀ ਬਣੇ ਹੋਏ ਆ ਕਿ ਅਸੀਂ ਉਹਨਾਂ ਨੂੰ ਕਿੱਦਾਂ ਕੱਢੀਏ ਇੱਥੋਂ। ਸੋ Trump ਸਾਹਿਬ ਇਸ ਤਰ੍ਹਾਂ ਦੀਆਂ ਸਕੀਮਾਂ ਲਾ ਲਾ ਕੇ ਉਹਨਾਂ ਨੂੰ ਫਸਾ ਰਿਹਾ ਉਹਨਾਂ ਦੀ ਹੋਮ ਕੰਟਰੀ 'ਚ ਔਰ ਇੱਥੇ ਨਾ ਆਉਣ ਤੱਕ ਦਾ ਉਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ ਕਿ ਟੈਕਨੀਕਲੀ ਉਹਨਾਂ ਨੂੰ ਰੋਕਿਆ ਜਾਵੇ ਸੀ, ਸਿੱਧਾ ਤਾਂ ਨਹੀਂ ਕਰ ਸਕਦੇ ਉਹਨਾਂ ਨੂੰ, ਪਰ ਇਸ ਤਰ੍ਹਾਂ ਦੀਆਂ ਗੇਮਾਂ ਪਾ ਪਾ ਕੇ ਤੁਹਾਨੂੰ ਤੁਹਾਡੇ ਹੋਮ ਕੰਟਰੀ ਦੇ ਵਿੱਚ ਫਸਾਇਆ ਜਾ ਰਿਹਾ। ਕਦੇ ਤੁਹਾਡੇ ਫੀਸ ਲਈ, ਤੁਹਾਡੇ ਵੀਜ਼ੇ ਦੇ ਲਈ ਕੰਪਨੀ ਦੇ ਉੱਪਰ ਫੀਸ ਲਾ ਦਿੱਤੀ ਜਾਂਦੀ ਹੈ ਕਿ 1 ਲੱਖ ਡਾਲਰ ਫੀਸ ਦੇਣੀ ਪਵੇਗੀ ਅਗਰ ਤੁਸੀਂ ਬੰਦਿਆਂ ਨੂੰ ਹਾਇਰ ਕਰੋਗੇ, ਕਿਉਂਕਿ Trump ਸਾਹਿਬ ਨੂੰ ਵੀ ਇਹ ਚੀਜ਼ ਦੀ ਸੋਚ ਪਈ ਹੋਈ ਆ ਕਿ ਜਿੰਨੇ ਵੀ ਸਾਡੇ ਇਹ ਵੀਜ਼ਾ ਹੁੰਦੇ ਆ, ਇਹਦੇ ਵਿੱਚੋਂ 70 ਤੇ 80% ਸਿਰਫ ਸਿਰਫ ਇੰਡੀਅਨ ਹੀ ਇਹ ਵੀਜ਼ੇ ਨੂੰ ਹਾਸਲ ਕਰ ਲੈਂਦੇ ਆ। ਕੀ ਵਜ੍ਹਾ ਐਸੀ ਆ ਔਰ ਕਿਉਂ ਇਹ ਇੰਡੀਅਨ ਇੰਨੇ ਆਉਂਦੇ ਆ, ਕਿਉਂ ਮੈਂ ਕਿਸ ਤਰ੍ਹਾਂ ਇਹਨਾਂ ਨੂੰ ਕੱਢ ਸਕਾਂ? ਕਿਉਂਕਿ ਲੀਗਲ ਆਉਂਦੇ ਆ, ਕੰਪਨੀਆਂ ਦੇ ਉੱਪਰ ਟੈਕਸ ਵੀ ਲਾਇਆ ਸੀ, ਤਾਂ ਵੀ ਕੰਪਨੀਆਂ ਨੇ ਚਾਹਿਆ ਕਿ ਅਸੀਂ 1 ਲੱਖ ਡਾਲਰ ਫੀਸ ਦੇਣ ਨੂੰ ਵੀ ਤਿਆਰ ਆ, ਪਰ ਸਾਨੂੰ ਇਹੀ ਬੰਦੇ ਚਾਹੀਦੇ। ਕਿਉਂ? ਕਿਉਂਕਿ ਇੰਟੈਲੀਜੈਂਟ ਆ, ਇਮਾਨਦਾਰ ਆ, ਹਾਰਡ ਵਰਕਰ ਆ। ਸੋ ਉਹਦੇ ਕਰਕੇ Trump ਪ੍ਰਸ਼ਾਸਨ ਹੁਣ ਇਹ ਨਵੀਆਂ-ਨਵੀਆਂ ਨੀਤੀਆਂ ਬਣਾ ਰਿਹਾ ਕਿ ਜਦੋਂ ਵੀ ਤੁਸੀਂ ਸਟੈਂਪਿੰਗ ਦੇ ਉੱਪਰ ਜਾਓਗੇ ਤਾਂ ਤੁਹਾਨੂੰ ਇੱਕ ਇੱਕ ਸਾਲ, ਦੋ ਦੋ ਸਾਲ ਬਾਅਦ ਦੀਆਂ ਅਪਾਇੰਟਮੈਂਟਸ ਮਿਲ ਰਹੀਆਂ। ਔਰ ਜਿੰਨੇ ਸਟੂਡੈਂਟ ਆ ਇਸ ਟਾਈਮ ਦੇ ਉੱਪਰ, ਉਹਨਾਂ ਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਕੀਤਾ ਹੋਇਆ, ਕਿਉਂਕਿ ਇੱਕ ਅੰਕੜਾ ਸਾਹਮਣੇ ਆਇਆ ਕਿ ਪਹਿਲਾਂ ਜਿਹੜੇ ਵੀਜ਼ੇ 2026 ਦੇ ਵਿੱਚ ਲੱਗੇ ਆ ਜਾਂ 2026 ਦੇ ਵਿੱਚ ਆਣੇ ਆ ਸਟੂਡੈਂਟ, ਉਹ ਸਿਰਫ 30% ਰਹਿ ਗਏ। 2025 ਦੇ ਵਿੱਚ 70% ਸਟੂਡੈਂਟ ਸੀਗੇ। ਕਿਉਂ ਸੀਗੇ? ਕਿਉਂਕਿ ਉਹਨਾਂ ਦੀਆਂ ਅਪਾਇੰਟਮੈਂਟਾਂ ਪਹਿਲਾਂ Biden ਸਰਕਾਰ ਦੇ ਟਾਈਮ ਤੇ ਜਾਂ Trump ਪ੍ਰਸ਼ਾਸਨ ਦੇ ਆਉਣ ਤੋਂ ਪਹਿਲਾਂ ਉਹਨਾਂ ਨੂੰ ਅਪਾਇੰਟਮੈਂਟਸ ਮਿਲੀ ਹੋਈ ਸੀਗੀ ਔਰ ਉਹਨਾਂ ਦੀਆਂ ਫੀਸਾਂ ਪੇ ਹੋਈਆਂ ਹੋਈਆਂ ਸੀਗੀਆਂ। ਪਰ ਇਸ ਟਾਈਮ ਦੇ ਉੱਪਰ ਜਿੰਨੇ ਸਟੂਡੈਂਟ ਆ, ਉਹਨਾਂ ਨੂੰ ਆਉਣ ਦੀ ਅਨੁਮਤੀ ਕਿਉਂ ਨਹੀਂ, ਕਿਉਂ ਇੰਨੀ ਗਿਰਾਵਟ ਆਈ ਹੈ? ਕਿਉਂਕਿ ਜਿਹੜੇ ਬੱਚੇ 30-40 ਲੱਖ ਰੁਪਏ ਇੱਕ ਸਾਲ ਦੀ ਫੀਸ ਪੇ ਕਰ ਸਕਦੇ ਆ, ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਦੇ ਵਿੱਚ ਐਡਮਿਸ਼ਨ ਲੈ ਸਕਦੇ ਆ, ਸਿਰਫ ਸਿਰਫ ਉਹ ਬੱਚਿਆਂ ਨੂੰ ਹੀ ਹੁਣ ਇਸ ਟਾਈਮ ਦੇ ਉੱਪਰ ਵੀਜ਼ੇ ਮਿਲਦੇ ਪਏ ਆ। ਜਿੱਦਾਂ ਕਿ ਪਹਿਲਾਂ ਹੁੰਦਾ ਸੀਗਾ ਨਾਰਮਲ ਕਾਲਜਾਂ ਦੇ ਵਿੱਚ, ਉਹ ਭੁੱਲ ਜਾਓ, ਉਹ ਬੱਚਿਆਂ ਨੂੰ ਐਡਮਿਸ਼ਨ ਹੀ ਨਹੀਂ ਮਿਲਦੀ ਪਈ। ਇਹ ਇਸ ਟਾਈਮ ਦੇ ਉੱਪਰ Trump ਪ੍ਰਸ਼ਾਸਨ ਦੀਆਂ ਕਾਰਵਾਈਆਂ ਹੋ ਰਹੀਆਂ ਜਿਹੜੀਆਂ ਕਿ ਕਿਸੇ ਨੂੰ ਵੀ ਨਹੀਂ ਦਿਖਦੀਆਂ ਪਈਆਂ। ਪਰ ਹੁਣ H1B visa ਧਾਰਕਾਂ ਲਈ ਬਹੁਤ ਹੀ ਜ਼ਿਆਦਾ ਇਹ ਇਸ ਟਾਈਮ ਖਤਰੇ ਦੀ ਘੰਟੀ ਵੱਜੀ ਹੋਈ ਆ। ਜਿੰਨੇ ਵੀ ਇਮੀਗ੍ਰੇਸ਼ਨ ਦੇ ਮਾਹਿਰ ਆ, ਉਹ ਸਾਰਿਆਂ ਨੇ ਇਹ ਗੱਲ ਸਾਰਿਆਂ ਨੂੰ ਕਹਿ ਦਿੱਤੀ ਆ ਕਿ ਤੁਸੀਂ ਭਾਈ ਆਪਣੀ ਹੋਮ ਕੰਟਰੀ ਦੇ ਵਿੱਚ ਨਾ ਜਾਇਓ। ਹਾਲਾਂਕਿ ਸਭ ਨੂੰ ਪਤਾ ਹੈ ਕਿ ਦਸੰਬਰ ਤੇ ਜਨਵਰੀ ਦੇ ਵਿੱਚ ਛੁੱਟੀਆਂ ਹੁੰਦੀਆਂ, ਕਿਉਂਕਿ ਨਿਊ ਈਅਰ ਵੀ ਹੁੰਦਾ, ਕ੍ਰਿਸਮਸ ਵੀ ਹੁੰਦਾ, ਜਿਨ੍ਹਾਂ ਦੇ ਬੱਚੇ ਇੱਥੇ ਹੈਗੇ ਆ ਜਾਂ ਆਫਿਸਾਂ ਚ ਕਾਲ ਸਾਰੇ ਪਾਸੇ ਛੁੱਟੀਆਂ ਚੱਲਦੀਆਂ ਹੁੰਦੀਆਂ। ਸੋ ਸਾਰਿਆਂ ਦਾ ਐਸੇ ਦਿਨਾਂ ਦੇ ਵਿੱਚ ਰੁਝਾਨ ਹੁੰਦਾ ਕਿ ਅਸੀਂ ਆਪਣੀ ਹੋਮ ਕੰਟਰੀ ਚਲੇ ਜਾਈਏ, ਜੋ ਸਾਡੇ ਕੰਮਕਾਰ ਹੈਗੇ ਅਸੀਂ ਹੋਮ ਕੰਟਰੀ 'ਚ ਜਾ ਕੇ ਆਪਣੇ ਨਿਪਟਾ ਕੇ ਆਈਏ। ਪਰ ਇਸ ਟਾਈਮ ਦੇ ਉੱਪਰ ਸਾਰੀਆਂ ਕੰਪਨੀਆਂ, ਹਰ ਇੱਕ ਇਮੀਗ੍ਰੇਸ਼ਨ ਦੇ ਮਾਹਿਰ ਆ ਜਿਹੜੇ ਕਿਉਂ ਰੋਕ ਰਹੇ ਤੁਹਾਨੂੰ ਕਿ ਨਾ ਜਾਓ, ਕਿਉਂਕਿ Trump ਪ੍ਰਸ਼ਾਸਨ ਅੰਦਰ ਤੋਂ ਇਦਾਂ ਦੀਆਂ ਕਾਰਵਾਈਆਂ ਕਰ ਰਿਹਾ ਜਿਹੜੀਆਂ ਕਿਸੇ ਨੂੰ ਦਿਖਦੀਆਂ ਨਹੀਂ ਪਈਆਂ ਔਰ ਨਾ ਹੀ ਕਿਸੇ ਨੂੰ ਸਮਝ ਆਉਂਦੀਆਂ ਪਈਆਂ, ਕਿਉਂਕਿ ਇਲੀਗਲ ਇਮੀਗ੍ਰੈਂਟਸ ਨੂੰ ਸਾਫ਼-ਸਾਫ਼ ਚੁੱਕਦੇ ਆ, ਉਹਦੇ ਲਈ ਤਾਂ ਆਈਸ ਨੂੰ ਹਥਿਆਰ ਬਣਾ ਕੇ ਸਾਹਮਣੇ ਕੀਤਾ ਹੋਇਆ। ਪਰ ਜਿੰਨੇ ਆਪਣੇ ਹੈਗੇ ਆ ਇਹ ਜਿਹੜੇ H1B visa ਧਾਰਕ ਆ ਜਾਂ ਫੈਮਿਲੀ ਵੀਜ਼ੇ ਵਾਲੇ ਆ ਜਿਹੜੇ ਡਿਪੈਂਡੈਂਟ ਤੇ ਆਏ ਆ ਇੱਥੇ, ਜਾਂ ਫਿਰ ਜਿਹੜੇ ਸਟੂਡੈਂਟ ਆ, ਉਹ ਉਹਨਾਂ ਲਈ ਬਹੁਤ ਹੀ ਇਸ ਟਾਈਮ ਮੁਸੀਬਤ ਦੀ ਘੜੀ ਬਣੀ ਹੋਈ ਆ, ਕੀ ਕਰਨ ਕੀ ਨਾ ਕਰਨ। ਕਿਉਂਕਿ ਤੁਹਾਨੂੰ ਪਤਾ ਕਿ ਪਿੱਛੇ ਜਿਹੇ ਇੱਕ ਸਰਵੇ ਹੋਇਆ ਸੀਗਾ ਇੰਡੀਅਨ ਦੇ ਉੱਤੇ ਵੀ ਇੰਡੀਅਨ ਜਿਹੜੇ H1B visa ਧਾਰਕ ਆ ਜਾਂ ਜਿਹੜੇ ਇੱਥੇ ਪੱਕੇ ਹੈਗੇ, ਸਿੱਧਾ ਤੌਰ ਤੇ ਕਹਿ ਲਈਏ ਕਿ ਉਹ ਲੋਕਾਂ ਨੇ ਇੰਡੀਆ ਜਾਣ ਤੋਂ ਅਵੋਇਡ ਕਿਉਂ ਕੀਤਾ, ਕਿਉਂ ਉਹ ਚੀਜ਼ਾਂ ਘਟ ਗਈਆਂ ਬਹੁਤ, ਜਦ ਕਿ ਪਹਿਲਾਂ ਬਹੁਤ ਲੋਕ ਜਾਂਦੇ ਸੀਗੇ ਛੁੱਟੀਆਂ ਮਨਾਉਣ, ਕਿਉਂ ਲੋਕ ਘਰਾਂ 'ਚ ਆ ਕੇ ਬਹਿ ਗਏ? ਸੋ ਐਸੇ ਦੀ ਵਜ੍ਹਾ ਤੋਂ ਲੋਕਾਂ ਨੇ ਇੰਡੀਆ ਜਾਣਾ ਅਵੋਇਡ ਕੀਤਾ ਸੀਗਾ, ਕਿਉਂਕਿ Trump ਸਰਕਾਰ ਦਾ ਕੁਝ ਵੀ ਨਹੀਂ ਪਤਾ ਕਦੋਂ ਕੀ ਕਰ ਦੇਵੇ। ਸੋ ਹੁਣ ਇਹ ਬਹੁਤ ਹੀ ਜ਼ਿਆਦਾ ਵੱਡੀ ਪ੍ਰੋਬਲਮ ਆ ਰਹੀ ਹੈ ਉਹਨਾਂ ਲੋਕਾਂ ਲਈ। ਸੋ ਹੁਣ ਤੁਸੀਂ ਅਗਰ ਜਾਣ ਦੇ ਬਾਰੇ, ਸਟੈਂਪਿੰਗ ਦੇ ਬਾਰੇ ਸੋਚ ਰਹੇ ਆ, ਸੋ ਤੁਸੀਂ ਭੁੱਲ ਜਾਓ, ਅਵੋਇਡ ਕਰੋ, ਤਾਂ ਕਿ ਮਸਲਾ ਬਹੁਤ ਗੰਭੀਰ ਹੋਇਆ ਹੋਇਆ, ਕਿਸੇ ਨੂੰ ਇਹਦੇ ਵਿੱਚ ਸਮਝ ਨਹੀਂ ਆ ਰਹੀ। ਬਹੁਤ ਲੋਕ ਕਹਿਣਗੇ ਕਿ ਕੁਝ ਨਹੀਂ ਹੁੰਦਾ, ਮੈਂ ਕੱਲ ਜਾ ਕੇ ਆਇਆ, ਮੈਂ ਇਦਾਂ ਹੋ ਗਿਆ, ਮੈਂ ਉਦਾਂ ਹੋ ਗਿਆ, ਪਰ ਜਿਨ੍ਹਾਂ ਦੇ ਨਾਲ ਬੀਤ ਰਹੀ ਆ, ਸੋ ਉਹਨਾਂ ਦੇ ਬਾਰੇ ਸੋਚੋ। ਸੋ ਵੀਡੀਓ ਬਣਾਉਣ ਦਾ ਮਤਲਬ ਇਹੀ ਆ ਕਿ ਅਗਰ ਕਿਸੇ ਇੱਕ ਭਰਾ ਦਾ ਵੀ ਭਲਾ ਹੋ ਗਿਆ ਤਾਂ ਅਸੀਂ ਸਮਝਾਂਗੇ ਕਿ ਵੀਡੀਓ ਬਣਾਉਣ ਦਾ ਮਕਸਦ ਪੂਰਾ ਹੋ ਗਿਆ। ਬਾਕੀ ਤੁਸੀਂ ਖੁਦ ਵੀ ਗੂਗਲ ਦੇ ਉੱਪਰ ਸਰਚ ਕਰਕੇ ਦੇਖ ਲਓ, ਜਿਹੜੇ ਸਟੈਂਪਿੰਗ ਦੇ ਲਈ ਅਪਾਇੰਟਮੈਂਟ ਮਿਲਦੀਆਂ ਪਈਆਂ ਹੁਣ ਕਦੋਂ ਤੱਕ ਦੀਆਂ ਮਿਲਦੀਆਂ ਪਈਆਂ, ਔਰ ਸਟੂਡੈਂਟ ਦੇ ਵਿੱਚ ਵੀ ਤੁਸੀਂ ਖੁਦ ਗੂਗਲ ਕਰਕੇ ਦੇਖ ਲਿਓ ਕਿ ਜਿਹੜੇ ਪਹਿਲਾਂ ਵੀਜ਼ੇ ਮਿਲੇ ਸੀਗੇ ਉਹ ਕਿੰਨੇ ਪਰਸੈਂਟ ਇੰਡੀਅਨ ਨੂੰ ਵੀਜ਼ੇ ਮਿਲਦੇ ਪਏ ਸੀਗੇ ਔਰ ਇਸ ਟਾਈਮ ਦੇ ਉੱਪਰ ਕਿਉਂ ਇੰਨੀ ਗਿਰਾਵਟ ਆਈ ਹੈ, ਕੀ ਉਹਦੀ ਵਜ੍ਹਾ, ਔਰ ਜਿਹੜੇ ਵੀਜ਼ੇ ਮਿਲਦੇ ਪਏ ਉਹ ਕਿਹੜੇ ਕਾਲਜ ਦੇ ਵਿੱਚ ਮਿਲਦੇ ਪਏ, ਕਿੰਨੀ ਫੀਸ ਪੇ ਕਰਨੀ ਪੈਂਦੀ ਆ। ਸੋ ਤੁਸੀਂ ਖੁਦ ਸਮਝਦਾਰ ਆ। ਬਾਕੀ ਜਿਹੜੇ ਲੋਕਾਂ ਨੇ ਇਹ ਰਿਪੋਰਟਸ ਵੀ ਪੇਸ਼ ਕੀਤੀ ਆ, ਦੀ ਨਿਊਯਾਰਕ ਟਾਈਮ ਦੇ ਵਿੱਚ ਸਰਵੇ ਦੇ ਵਿੱਚ ਇਹ ਰਿਪੋਰਟਸ ਆਈ ਆ ਕਿੰਨੇ ਪਰਸੈਂਟ ਲੋਕ ਘਰੇ ਬੈਠੇ ਆ, ਸੋ ਤੁਸੀਂ ਉਹ ਰਿਪੋਰਟਸ ਵੀ ਪੜ੍ਹ ਸਕਦੇ ਆ, ਅਗਰ ਜਿਹੜੇ ਬੰਦੇ ਇਹ ਸੋਚਣਗੇ ਕਿ ਨਹੀਂ ਜੀ, ਇਦਾਂ ਦਾ ਕੁਝ ਵੀ ਨਹੀਂ ਆ। ਬਾਕੀ I hope ਬਹੁਤ ਲੋਕਾਂ ਨੇ ਕੁਝ ਮਹਿਸੂਸ ਕੀਤਾ ਹੋਵੇ। ਸੋ ਤੁਸੀਂ ਆਪਣੀ ਰਾਏ ਜ਼ਰੂਰ ਲਿਖਣੀ ਆ, ਕਮੈਂਟ ਕਰਕੇ ਦੱਸਿਓ ਕੀ ਕੁਝ ਹੋ ਰਿਹਾ, ਵਾਕਈ ਹੀ ਗਰਾਊਂਡ ਜ਼ੀਰੋ ਦੀ ਰਿਪੋਰਟ ਕੀ ਆ, ਜ਼ਰੂਰ ਆਪਣੇ ਕਮੈਂਟ ਕਰਿਓ ਤਾਂ ਕਿ ਹੋਰ ਲੋਕਾਂ ਨੂੰ ਵੀ ਪਤਾ ਚੱਲ ਸਕੇ ਕੀ ਇਸ ਟਾਈਮ ਦੇ ਉੱਪਰ ਅਮਰੀਕਾ ਦੇ ਵਿੱਚ ਚੱਲ ਰਿਹਾ ਹੈ। ਔਰ ਦੂਜੀ ਗੱਲ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤਾਂ ਕਿ ਹਰ ਇੱਕ ਇਨਸਾਨ ਤੱਕ ਇਹ ਵੀਡੀਓ ਪਹੁੰਚ ਸਕੇ। ਬਾਕੀ ਤੁਹਾਡਾ ਆਪਣਾ ਚੈਨਲ ਆ ਪੰਜਾਬੀ, ਅਗਰ ਹਜੇ ਤੱਕ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਪਲੀਜ਼ ਰਿਕੁਐਸਟ ਆ, ਜਰੂਰ ਚੈਨਲ ਸਬਸਕ੍ਰਾਈਬ ਕਰ ਲਓ ਔਰ ਸਪੋਰਟ ਕਰੋ ਚੈਨਲ ਨੂੰ, ਤੁਹਾਡਾ ਆਪਣਾ ਚੈਨਲ ਆ, ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੇ। Thank you.